ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉੱਥੇ ਪਾਣੀ ਹੋ ਗਿਆ। ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ, ਇਹਦਾ ਨਾਮ ਸਮੁੰਦਰ ਨਗਰ ਹੀ ਰੱਖ ਲਓ ਹੁਣ। ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਢਦਾ, ਕੋਈ ਬਦਲਾਅ ਹੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ। ਮਤਲਬ 10-15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵੀ ਜੋ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ। ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ। ਜਿਹੜਾ ਇਹ ਇਲਾਕਾ ਹੈ ਲੁਧਿਆਣੇ ਦਾ, ਮੈਂ ਕਿਉਂਕਿ ਕਰਮ ਭੂਮੀ ਹੈ ਮੇਰੀ, ਮੈਂ ਪਹਿਲਾਂ ਲੁਧਿਆਣੇ ਹੀ ਆਇਆ ਸੀਗਾ।
ਅਗਲਾ ਚੌਂਕ ਮਦਨ ਚੌਂਕ ਹੈ ਜੀ।
ਇੱਥੇ ਇੱਕ ਸਾਡਾ ਸ਼ੋਅ ਸੀ ਗੁਰਦਾਸ ਮਾਨ ਜੀ ਨਾਲ, ਸੁੰਦਰ ਨਗਰ। ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉੱਥੇ ਪਾਣੀ ਹੋ ਗਿਆ। ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ, ਇਹਦਾ ਨਾਮ ਸਮੁੰਦਰ ਨਗਰ ਹੀ ਰੱਖ ਲਓ ਹੁਣ, ਹੈ ਨਾ, ਸੁੰਦਰ ਨਗਰ ਹੈ। ਮੈਂ ਕਿਹਾ ਇੱਥੇ ਜੀ ਕਿਤੇ
ਸਾਹਮਣੇ ਖੜੇ ਆ ਜੀ ਉੱਥੇ।
ਗੁਰਦਾਸ ਮਾਨ ਜੀ ਦਾ ਸ਼ੋਅ ਮੇਰੇ ਨਾਲ, ਅਸੀਂ ਦੋਨੋਂ ਇਕੱਠੇ ਸੀਗੇ। ਤੇ ਮੈਂ ਕਿਹਾ ਜੀ ਨਾਮ ਜਾਂ ਤਾਂ ਫਿਰ ਸਮੁੰਦਰ ਨਗਰ ਕਰ ਲਓ ਜਾਂ ਸੁੰਦਰ ਨਗਰ ਬਦਲ ਲਓ। ਤੇ ਆਹ ਜਿਹੜਾ ਇਲਾਕਾ ਹੈ ਸਲੇਮ ਟਾਬਰੀ ਦਾ, ਇਹ ਖਾਸ ਤੌਰ ਤੇ ਮੰਨਿਆ ਜਾਂਦਾ ਵੀ ਸ਼ਾਇਦ ਇਹ ਗਰੀਬਾਂ ਦਾ ਇਲਾਕਾ ਹੈ, ਇਹਨੂੰ ਕੌਣ ਪੁੱਛਦਾ ਹੈ, ਇੱਥੇ ਤਾਂ ਹੀ ਰਹੀ ਜਾਂਦੇ ਆ। ਪਰ ਅਸੀਂ ਸਭ ਤੋਂ ਵੱਧ ਧਿਆਨ ਇਸੇ ਪਾਸੇ ਦਿੱਤਾ ਹੈ। ਸਕੂਲ ਵੀ ਬਣਾਏ ਸ਼ਾਨਦਾਰ, ਮੁਹੱਲਾ ਕਲੀਨਿਕ ਵੀ, ਡਾਕਟਰ ਅੰਬੇਦਕਰ ਭਵਨ ਵੀ। ਆਹ ਪੁਲ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਹੈ ਜਾਮ ਲੱਗਦੇ ਸੀ, ਨਿਜਾਤ ਮਿਲੂਗੀ। ਨਾਲ ਹੀ ਭਦੌੜ ਹਾਊਸ ਹੈ, ਉੱਥੇ ਸੀਡੀਆਂ ਕੈਸਟਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਤੇ ਬਹੁਤ ਆਉਣਾ ਜਾਣਾ ਇਸ ਇਲਾਕੇ 'ਚ ਮੇਰਾ ਰਿਹਾ। ਤੇ ਤੁਸੀਂ ਆਸ਼ੀਰਵਾਦ ਦੇ ਕੇ ਮੇਰੇ 92 ਸਾਥੀਆਂ ਚੋਂ ਇੱਕ ਸਾਥੀ ਮਦਨ ਲਾਲ ਬੱਗਾ ਜੀ ਨੂੰ ਚੁਣ ਕੇ ਭੇਜਿਆ। ਤੇ ਜਦੋਂ ਵੀ ਕਦੇ ਆਉਂਦੇ ਨੇ, ਆਪਦਾ ਨਿੱਜੀ ਕੰਮ ਕਦੇ ਕੋਈ ਨਹੀਂ ਲੈ ਕੇ ਆਉਂਦੇ, ਕੰਮ ਲੈ ਕੇ ਆਉਂਦੇ ਆ ਤਾਂ ਲੋਕਾਂ ਦੇ ਕੰਮ ਲੈ ਕੇ ਆਉਂਦੇ ਆ, ਔਰ ਮੈਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਦੇ। ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ, ਨਹੀਂ ਤਾਂ 37 ਸਾਲ ਚੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਦੋਂ। ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਢਦਾ, ਕੋਈ ਬਦਲਾਅ ਹੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ। ਮਤਲਬ 10-15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵੀ ਜੋ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ, ਆਹੀ ਹੁੰਦਾ ਸੀ, ਹੋਰ ਕੀ ਹੁੰਦਾ। ਕਿਸੇ ਇਮਾਨਦਾਰ ਪਹਿਲੀ ਵਾਰ ਪਾਰਟੀ ਆਈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਇਮਾਨਦਾਰੀ ਦਾ ਨਾਅਰਾ ਦਿੱਤਾ, ਗਰੰਟੀ ਦਿੱਤੀ। ਅੱਜ ਤਹਿਸੀਲਾਂ 'ਚ ਖੱਜਲ ਖੁਆਰੀਆਂ ਘਟ ਗਈਆਂ। ਬਸ ਤੁਸੀਂ 15-20 ਦਿਨ ਠਹਿਰ ਜਾਓ, ਟਰਾਇਲ ਸਾਡਾ ਚੱਲ ਰਿਹਾ ਹੈ। ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ। ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖੀਆਂ ਜਾਇਆ ਕਰਨਗੀਆਂ, ਉੱਥੋਂ ਆਪਣੀ ਰਜਿਸਟਰੀ ਲੈ ਲਓ। ਉਹ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਬਸ ਤੁਸੀਂ ਇੱਕ ਉਹਦਾ ਟਰਾਇਲ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਦਘਾਟਨ ਕਰਾਂਗੇ। ਬਹੁਤ ਸਾਰੇ ਕੰਮ ਇਹੋ ਜਿਹੇ ਨੇ ਖੱਜਲ ਖੁਆਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ, ਆਨਲਾਈਨ ਹੋ ਸਕਦੇ ਨੇ, ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ, ਉਹ ਸਾਰੇ ਅਸੀਂ ਖਤਮ ਕਰਾਂਗੇ। ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਸਾਰੇ ਪੰਜਾਬ ਦੇ ਵਿੱਚ ਮਤਲਬ ਸਹੀ ਵੀ ਵਿੱਚ ਹੀ ਆ ਗਏ ਹੋਣਗੇ। ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪਿਸ ਜਾਂਦਾ। ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ। ਰਜਿਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ, ਰਜਿਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ। ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਜਿਸਟਰੀਆਂ ਹੁੰਦੀਆਂ ਨੇ। ਤਨਖਾਹ ਤੁਹਾਨੂੰ ਉਨੀ ਮਿਲੂਗੀ, ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ, GST 'ਚ ਕੰਮ ਕਰ ਲਓ, ਹੋਰ ਬਥੇਰੇ ਵਿਭਾਗ ਨੇ। ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਜਿਸਟਰੀਆਂ ਤੇ। ਰਜਿਸਟਰੀ ਨਾਲ ਟੌਰ ਬਣਦੀ ਹੈ ਜੀ, ਫੋਟੋ ਹੁੰਦੀ ਹੈ, ਐਂ ਹੁੰਦਾ ਸਰ ਬਹੁਤ ਧੰਨਵਾਦ ਜੀ, ਫਲਾਨਾ ਧਮਕਾ ਜੀ। ਉਹ ਚੀਜ਼ਾਂ ਨਹੀਂ ਰਹਿਣੀਆਂ ਹੁਣ। ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ, ਰਜਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ, ਸਿੰਪਲ ਭਾਸ਼ਾ 'ਚ, ਸੌਖੀ ਭਾਸ਼ਾ 'ਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ, ਉਰਦੂ ਲਿਖੀ ਹੁੰਦੀ ਵਿੱਚ, ਬਾ ਹੁਕਮ, ਬਾ ਰਕਬਾ, ਬਾ ਵਸੂਲ, ਬਾ ਪਤਾ ਨਹੀਂ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਲਿਖ ਦਿੰਦੇ, ਪਤਾ ਹੀ ਨਹੀਂ ਲੱਗਦਾ ਇਹ ਰਜਿਸਟਰੀ ਕੀਤੀ ਹੈ ਕੀ ਕੀਤਾ ਸਾਡਾ। ਸਾਡਾ ਦੇਸ਼ ਹੈ, ਇਹਨੂੰ ਦੇਸ਼ ਪੰਜਾਬ ਕਹਿੰਦੇ ਆ, ਤਾਂ ਪੰਜਾਬੀ 'ਚ ਲਿਖੋ। ਕਿਸੇ ਨੇ ਅੰਗਰੇਜ਼ੀ 'ਚ ਲਿਖਾਉਣੀ ਅੰਗਰੇਜ਼ੀ 'ਚ ਲਿਖਾ ਸਕਦਾ, ਹਿੰਦੀ 'ਚ ਲਿਖਾਉਣੀ ਹਿੰਦੀ 'ਚ ਲਿਖਾ ਸਕਦਾ, ਪਰ ਪੰਜਾਬੀ ਸਭ ਤੋਂ ਪਹਿਲਾਂ।